ਕੀ ਹਾਲ ਚਾਲ ਦੋਸਤੋ? ਲੋ ਜੀ ਸ਼ਰਨ ਵਾਸਤੇ ਆਪਾਂ ਇੱਕ ਸਪੈਸ਼ਲ ਵਲੋਗ ਬਣਾਇਆ ਇਹਨੂੰ ਗਿਫਟ ਦੇਣ ਲੱਗੇ ਆ ਜੀ ਸ਼ਰਨ ਨੂੰ। ਦੇਖ ਲਓ ਇਹ ਵਿਚਾਰਾ ਸਾਡੇ ਮਗਰ ਹਫਤੇ ਤੋਂ ਡੇਢ ਹਫਤੇ ਤੋਂ ਮਗਰ ਪਿਆ ਆ।
ਇਹਨੇ ਕਾਫੀ ਇਸ ਬੱਚੇ ਨੇ ਕਾਫੀ ਜਿਹੜੀ ਹੈ ਨਾ ਤਪੱਸਿਆ ਕੀਤੀ ਹੈ ਤਕਰੀਬਨ ਅਹ, ਡੇਢ ਤੋਂ ਡੇਢ ਤੋਂ 2 ਹਫ਼ਤੇ ਹੋ ਗਏ ਆ ਇਹਨੂੰ।
ਪਾਠ ਕੀਤਾ ਪਾਠ।
ਸਾਨੂੰ ਭੁੱਲ ਜਾਂਦਾ ਸੀ ਜਾਂ ਇਹ ਅ, ਸਾਗਰ ਭਾਜੀ ਨੂੰ ਭੁੱਲ ਜਾਂਦਾ ਸੀ ਕਿ ਗਿਫਟ ਦੇਣਾ ਬਟ ਇਹ ਹਰ ਵੇਲੇ ਇਹਨੂੰ ਤਕਰੀਬਨ 5 ਤੋਂ 7 ਦਿਨਾਂ ਤੋਂ ਚੰਗੀ ਤਰ੍ਹਾਂ ਨੀਂਦ ਨਹੀਂ ਆਈ ਇਸ ਨੂੰ ਕਿਉਂ ਸਹੀ ਗੱਲ
ਤੈਨੂੰ ਕਿੱਦਾਂ ਦਾ ਲੱਗ ਰਿਹਾ ਅੱਜ ਗਿਫਟ ਲੈ ਕੇ?
ਵਧੀਆ ਲੈ।
ਤੇ ਖੋਲਣਾ ਚਾਹੇਗਾ?
ਵਧੀਆ ਲੈ ਕੇ।
ਲਾਈਕ ਕਰਿਓ ਲਾਈਕ।
ਲੈ
ਦੇਖਣਾ ਹੈ ਸਾਰਿਆਂ ਨੂੰ ਤੂੰ ਵਲੋਗ ਦੇਖਣਾ ਆਹ ਵਾਲਾ ਸਾਰਿਆਂ ਨੇ।
ਲੋਕ ਵੀ
ਔਰ ਪਹਿਲੇ ਉਧਰ ਦੇਖੋ ਨਾ।
ਤੇ 2 ਮਿੰਟ ਰੁਕੋ ਓਪਨ ਕਰਦੇ ਆ ਇਹਨੂੰ ਫਿਰ ਠੀਕ ਹੈ। ਸ਼ਰਨ ਹੁਣ ਕਰਨ ਲੱਗਾ ਓਪਨ ਵੀਡੀਓ ਨੂੰ ਆਪਣਾ ਵਲੋਗ ਉਹ ਗਿਫਟ ਨੂੰ।
ਆ ਲੈ ਮੈਂ
ਤੇ
ਯਾਰ ਤੂੰ ਮੇਰੇ ਤੋਂ ਪੈਕ ਹੀ ਕਰਵਾ ਲੈਂਦਾ। ਇੱਧਰ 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 ਹਾਂ ਇੱਧਰ।
ਯਾਰ
ਖੋਲ ਚੱਲ ਨਾਲ।
ਇੱਧਰ ਉਧਰ ਦੇਖ ਇੱਧਰ ਕਰ ਇੱਧਰ ਇੱਧਰ ਇੱਧਰ।
ਕਿੱਦਾਂ ਦਾ ਲੱਗ ਰਿਹਾ ਸ਼ਰਨ?
ਵਧੀਆ ਲੱਗ ਰਿਹਾ।
ਤੇਰੇ ਹਿਸਾਬ ਨਾਲ ਕੀ ਹੋਇਆ ਗਿਫਟ 'ਚ?
ਕੁਲਦੀ ਵੀ ਕੀ ਰਹਿਣੀਆਂ ਟੇਪਾਂ ਮਾਰੀਆਂ ਯਾਰ।
ਓਹੋ
ਕੈਂਚੀ ਲਓ ਕੈਂਚੀ ਵਰਤੋ।
ਲੋ ਚੱਕੋ ਫਿਰ।
ਲਓ ਸਰ ਲਓ
ਡੱਬੇ ਦੇ ਡੱਬੇ ਦੇ ਅੰਦਰ ਹੋਰ ਡੱਬਾ। ਡੱਬੇ ਦੇ ਅੰਦਰ ਹੋਰ ਡੱਬਾ ਬਾਬਾ।
ਸ਼ਰਨ ਵਾਸਤੇ ਇੱਕ ਸਪੈਸ਼ਲ ਗਿਫਟ ਮਲੇਸ਼ੀਆ ਤੋਂ ਲਿਆਂਦਾ ਸੀਗਾ ਆਪਾਂ। 2 ਮਹੀਨੇ ਪਹਿਲਾਂ ਤੇ ਆਪਾਂ ਮਲੇਸ਼ੀਆ ਤੋਂ ਆ ਗਏ ਸੀ ਵਿਚਾਰੇ ਦਾ ਗਿਫਟ ਦੇਣਾ ਰਹਿ ਗਿਆ ਸੀਗਾ।
ਹਾਂ ਦੇਖਿਆ ਇਹ ਕਾਫੀ ਉਹ ਉਹ ਇੱਧਰ ਫੇਸ ਉੱਧਰ ਕਰਨਾ ਉਹ
ਉਹ ਭਰਾ ਇੱਧਰ
ਫੇਸ ਫੇਸ ਫੜ।
ਉੱਧਰ, ਇੱਥੇ ਬੈਠ ਇੱਥੇ ਬੈਠ ਇੱਥੇ ਬੈਠ ਇੱਥੇ ਬੈਠ ਕਦੀ ਨਾ ਆ ਲੈ ਭਾਈ ਆ ਇਹਦਾ ਗਿਫਟ ਹੈਗਾ ਇਹ ਇੱਧਰ ਇੱਧਰ।
ਯਾਰ
ਤੂੰ ਕਹ thank you Sagar ਭਾਈ।
ਉਹ ਜਾ ਓਏ।
ਆ ਨਹੀਂ ਨਹੀਂ, ਆ ਬਹਿ ਜਾ ਬਹਿ ਜਾ ਇੱਥੇ।
ਜਾ
ਦੱਸੋ ਕੀ ਨਿਕਲਿਆ ਵਿੱਚ ਭਾਈ?
ਓ ਮਾਈ ਗॉड ਆ ਦੱਸ ਤਾਂ ਸਹੀ ਖੋਲੋ ਤਾਂ ਸਹੀ।
ਗਿਫਟ ਦੱਸੋ ਭਾਈ ਖੋਲੋ ਗਿਫਟ ਖੋਲੋ ਗਿਫਟ ਖੋਲ ਚੱਲ ਚੱਲ ਖੋਲ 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 ਖੋਲ।
ਉਹ ਖੋਲ ਖੋਲ ਕੇ ਦੱਸਣਾ ਮੰਨਦਾ ਵੀਰੇ ਖੋਲ ਡਾਰਕ ਫੈਂਟਸੀ
ਓ ਵਾਓ ਚੱਕ ਚੋਕੋ
ਵੀ
ਓ
ਕਰਨ ਵਾਸਤੇ ਦੋ ਸਪੈਸ਼ਲ ਆਪਾਂ ਲੋਟੀ dark fantasy ਦੇ ਬਿਸਕਟ ਵਾਹ ਜੀ ਵਾਹ।
ਓ dark fantasy oh my god 1 1 ਮੈਂ ਡੀ ਮਾਰਟ ਜਿੰਦਾ।
ਹੋਰ ਯਰਨ ਕਿੱਦਾਂ ਦਾ ਲੱਗ ਰਿਹਾ ਗਿਫਟ ਲੈ ਕੇ ਸਹੀ ਸਹੀ ਦੱਸਣਾ।
ਨਹੀਂ ਨਹੀਂ ਬਹੁਤ ਵਧੀਆ
ਟੂ ਬੀ ਹੋਨੈਸਟ ਕਿੱਦਾਂ ਦਾ ਲੱਗ ਰਿਹਾ?
ਸਹੀ ਲੱਗ ਰਿਹਾ ਹੈ ਗੰਦਾ ਲੱਗ ਰਿਹਾ ਹੈ ਯਾਰ
ਨਹੀਂ ਨਹੀਂ ਯਾਰ
ਕਿਉਂ ਗੰਦਾ ਕਿਉਂ ਲੱਗ ਰਿਹਾ?
ਅਰੇ ਕਾ ਭਾਈ ਮੈਂ
ਸੁਣ ਸੁਣ ਗਿਫਟ ਤਾਂ ਗਿਫਟ ਹੁੰਦਾ ਨਾ। ਗਿਫਟ ਹੁੰਦਾ ਅੱਜ ਅੱਜ ਕੱਲ ਅੱਜ ਕੱਲ ਕੋਈ ਥੱਪੜ ਨਹੀਂ ਮਾਰਦਾ ਫ੍ਰੀ ਦਾ।
ਸੈਟ ਲਾ ਬੜਾ
ਆਹ ਤਾਂ ਗਿਫਟ ਹੈ।
ਤੈਨੂੰ ਦੋ
ਆਪਣਾ ਗਿਫਟ ਲੈ ਲੈ ਆਪਣਾ ਗਿਫਟ ਲੈ ਲੈ ਮੇਰੇ ਪੂਮਾ ਦੇ ਬੂਟ ਲੈ ਲਿਓ ਉਧਰ
ਨਹੀਂ
ਚੱਲ ਠੀਕ ਏ ਮੇਰੀ ਸੁਣ ਗੱਲ। ਹੈਲੋ ਆ ਦੇ ਆਪਾਂ ਹੁਣ ਵਲੋਗ ਦੇ ਵਿੱਚ ਤੇਰੇ ਨਾਲ ਵਾਅਦਾ ਕਰ ਰਹੇ ਆ ਅਗਲੀ ਵਾਰ ਫੇਰ ਬਾਹਰ ਜਾਣਾ ਹੈ। ਠੀਕ ਹੈ ਇਸ ਤੋਂ ਵਧੀਆ ਗਿਫਟ ਲਿਆਵਾਂਗੇ ਤੇਰੇ ਵਾਸਤੇ। ਠੀਕ ਹੈ?
ਮਾਮਾ ਬੂਟ ਲੈ ਲਿਓ ਦੋ ਬੂਟ
ਹਾਂ ਪੱਕਾ ਪੱਕਾ।
ਨਹੀਂ ਨਹੀਂ ਤੂੰ ਕਹਿ- ਨਹੀਂ ਬਿਲਕੁਲ ਤੂੰ ਇਹ ਕਹਦੇ ਕਿ ਮੈਂ ਬਹੁਤ ਖੁਸ਼ ਹੋਇਆ
ਤੇ ਠੀਕ ਹੈ ਯਰਨ ਜੀ। ਕਹਦੇ ਬਹੁਤ ਖੁਸ਼ ਹਾਂ ਮੈਂ
ਮੈਂ ਗੰਦਾ ਵਾਂ।
ਨਹੀਂ ਨਹੀਂ ਬੋਲ ਮੈਂ ਖੁਸ਼ ਹੋਇਆ ਇਸ ਗਿਫਟ ਨੂੰ ਲੈ ਕੇ।
ਚੱਲ।
ਮੈਂ ਬਹੁਤ ਰਸਿਆ ਹੈ ਗਿਫਟ ਤੋਂ ਲੈ ਗੰਦੇ
ਦੱਸੀ ਦੱਸੀ
ਖੋਲ ਕੇ ਚੈੱਕ ਕਰੋ ਕਿੱਦਾਂ ਦਾ ਟੇਸਟ ਹੈ ਇਹ 'ਚ।
ਇਹ ਓਰੀਜਨਲ ਹੈ ਦੇਖ ਲੈ ਹੈ ਕਾਪੀ ਨਹੀਂ ਹੈਗੀ। ਨਹੀਂ ਬਹੁਤ ਵਧੀਆ ਯਾਰ ਬਹੁਤ ਵਧੀਆ। ਮੁੰਡੇ ਦੀ ਮਿਹਨਤ ਰੰਗ ਲਿਆਈ ਮੈਂ ਇਹਨੂੰ ਹੀ ਕਹਿੰਦੇ ਨੇ ਕਿ
ਸ਼ਰਨ ਤੇਰੇ ਤੇਰੇ ਵਾਸਤੇ ਨਾ ਮੈਂ ਦਿਨ ਰਾਤ ਇੱਕ ਕਰਕੇ ਸਪੈਸ਼ਲ ਮੈਂ ਗਿਫਟ ਤਿਆਰ ਕੀਤਾ।
ਹਾਂ ਹਾਂ ਇਹਨੂੰ ਹੀ ਕਹਿੰਦੇ ਆ ਕਿ ਮਿਹਨਤ ਦਾ ਫਲ ਜਿਹੜਾ ਮਿੱਠਾ ਹੁੰਦਾ ਬਟ ਡਾਰਕ ਫੈਂਟੈਂਸੀ ਹੁੰਦਾ ਇਹ ਪਹਿਲੀ ਵਾਰੀ ਅਸੀਂ ਦੇਖ ਲਿਆ ਠੀਕ ਹੈ ਆਹ ਦੇਖੋ ਇਹ ਹੁਣ ਆਹ ਦੇਖ ਆਹ ਕਿਆ ਤੈਨੂੰ ਮਿੱਠਾ ਲੱਗ ਰਿਹਾ
ਸਪੈਸ਼ਲ ਸਪੈਸ਼ਲ ਓਏ ਹੋਏ ਹੋਏ ਕਿੱਦਾਂ ਦਾ ਟੇਸਟ ਆ ਟੇਸਟ ਕਿੱਦਾਂ ਦਾ?
ਵਧੀਆ ਹੈ ਯਾਰ ਤਾਂ ਹੀ ਅਗਲਾ ਗਿਫਟ ਮਿਲੇ।
ਕਿੱਦਾਂ ਦਾ ਲੱਗਾ ਤੈਨੂੰ ਗਿਫਟ
ਉਧਰ ਦੇਖ ਕੇ ਦੱਸੋ ਸ਼ਰਨ ਜੀ ਬਹੁਤ ਵਧੀਆ ਨਾ।
ਇੱਧਰ ਵੀਡੀਓ ਦੇਖ ਕੇ ਦੱਸ। ਅਗਲੀ ਵਾਰ ਤੈਨੂੰ ਚਾਰ ਦੀ ਜਗ੍ਹਾ ਪੰਜ ਪੈਕਟ ਦਵਾਂਗੇ ਤੈਨੂੰ ਇਹਦੇ।
ਓ
ਨਹੀਂ ਤੈਨੂੰ ਅਗਲੀ ਵਾਰ ਪੱਕਾ ਗਿਫਟ ਮਿਲੇਗਾ ਠੀਕ ਹੈ ਤੇ ਕੁਝ ਕਹਿਣਾ ਚਾਹੁੰਦਾ ਆਪਣੇ ਫੋਲੋਅਰਸ ਨੂੰ
ਇੰਸਟਾਗ੍ਰਾਮ ਆਈਡੀ
ਨਹੀਂ ਨਹੀਂ ਹੱਸਣਾ ਨਹੀਂ ਤੇ
ਗੁਰਜ ਗੁਰਚਰਨ ਰਾਜ ਸਿੰਘ 17 ਫੋਲੋ ਫੋਲੋ ਕਰ ਲਓ ਜਾ ਕੇ।
ਫੋਲੋ ਕਰ ਲਓ।
ਤੇ ਨਵੇਂ ਨਵੇਂ ਗਿਫਟ ਲੈਣ ਲਈ ਫੋਲੋ ਕਰ ਲਓ
Sagar Kochhar ਨੂੰ ਵੀ ਕਰ ਦੋ।
ਕੋਛੜ।
ਸਾਗਰ Sagar Kochhar ਨੂੰ ਵੀ ਕਰ ਦੋ।
ਫੋਲੋ ਕਰੋ ਫੋਲੋ ਕਰੋ ਸਾਰਿਆਂ ਨੂੰ।
ਇਹ ਫੋਲੋ ਕਰੋ ਸਾਰਿਆਂ ਨੂੰ।
ਹਾਂ
ਆ ਭਾਈ
ਸਾਰਿਆਂ ਨੂੰ ਨਹੀਂ ਮੈਨੂੰ।
ਆ ਭਾਈ ਦੀ ਆਈਡੀ ਹੁਣ ਦਿਖਾ ਦੇ ਯਾਰ।
ਨਹੀਂ ਨਹੀਂ
ਵਿਪਨ ਭਾਈ ਕਹੋ ਆਈਡੀ ਦੱਸੋ ਭਾਈ ਆਪਣੀ।
ਹਾਂ ਨਹੀਂ ਆਈਡੀ ਯਾਰ ਮੈਨੂੰ ਤੇ VIPAN.1587 ਕਰਕੇ ਹੈ।
ਠੀਕ ਹੈ ਤੇ ਬਾਕੀ ਆ ਹੋਪ ਸਾਰਿਆਂ ਨੂੰ ਵਧੀਆ ਲੱਗਾ ਹੋਏਗਾ ਵਲੋਗ।
ਹਾਂ ਨਹੀਂ ਨਹੀਂ ਬਹੁਤ ਵਧੀਆ ਹੈ, ਮੈਨੂੰ ਬਹੁਤ ਅੱਛਾ ਲੱਗਿਆ ਕਿ ਮਤਲਬ
ਇਹ ਆਪਾਂ ਸ਼ੇਅਰ ਕਰਨਾ ਦੱਬ ਕੇ।
ਹਾਂ।
ਇਹ ਮੁੰਡੇ ਨੂੰ ਮਿਹਨਤ ਦਾ ਫਲ ਮਿਲਿਆ ਇੰਨੇ ਦਿਨਾਂ ਬਾਅਦ ਗਿਫਟ ਮਤਲਬ ਸੋਚਦਾ ਹੈਗਾ ਕਿ ਇਹਨੂੰ ਗਿਫਟ ਝੂਠ ਬੋਲ ਰਹੇ ਆਪਾਂ।
ਬਿਲਕੁਲ ਮੈਂ ਮੈਂ ਦੋ ਸ਼ਬਦ ਕਹਿਣਾ ਚਾਹਾਂਗਾ ਦੇਖੋ ਜੀ, ਇਸ ਤਰ੍ਹਾਂ ਕਿ ਇਹ ਬੱਚੇ ਨੇ ਪਿਛਲੇ ਤਕਰੀਬਨ ਡੇਢ ਤੋਂ ਦੋ ਹਫ਼ਤੇ ਤੋਂ ਮਤਲਬ ਨੱਕ ਵਿੱਚ
ਬੋਲੋ ਬੋਲੋ ਭਾਈ ਬੋਲੋ।
ਗੱਲ ਹੀ ਨਹੀਂ ਆਉਂਦੀ ਓਏ
ਦਮ ਕਰ ਰੱਖਿਆ ਹੋਇਆ ਸੀ ਕਿ ਗਿਫਟ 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 ਦੇਖੋ ਗਿਫਟ ਤਾਂ ਗਿਫਟ ਹੁੰਦਾ ਹੁਣ ਇਹ ਕਹਿ ਰਿਹਾ ਕਿ ਗਿਫਟ ਨਹੀਂ ਇਹ ਜਾਂ ਇਹਨੂੰ ਲੱਗੇ ਕਿ ਸਹੀ ਨਹੀਂ ਹੈਗਾ ਜਾਂ ਕੁਝ ਵੀ ਬਟ ਗਿਫਟ ਤਾਂ ਗਿਫਟ ਹੁੰਦਾ ਇਹ ਹਲੇ ਬੱਚਾ ਇਹਨੂੰ ਇਹ ਚੀਜ਼ਾਂ ਦਾ ਪਤਾ ਨਹੀਂ।
ਕਿ ਮੇਰਾ ਗਿਫਟ ਨਹੀਂ ਦਿੰਦੇ ਮੇਰਾ ਗਿਫਟ ਨਹੀਂ ਦਿੰਦੇ ਵੇ।
ਅਸੀਂ ਬੱਚੇ ਆ।
ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰੀ ਜਿਹੜਾ ਹੈਗਾ ਇਸ ਤੋਂ ਵੀ ਵਧੀਆ।
ਤੈਨੂੰ ਆ ਇੰਨਾ ਸੋਹਣਾ ਦੇ ਦੋ ਆ ਦੇਖੋ ਤੁਸੀਂ ਜੇ ਤੁਸੀਂ ਬਜਾ- ਜੇ ਤੁਸੀਂ ਬਾਜ਼ਾਰੋਂ ਲੈਣ ਜਾਓਗੇ ਤੁਹਾਨੂੰ 20 ਰੁਪਏ ਦਾ ਇੱਕ ਮਿਲਣਾ ਹੈ ਤੇ ਇਹ
ਮੀ ਮਹੀਨੇ ਤੱਕ
ਹਾਂ ਸਹੀ ਗੱਲ ਹੈ
ਸ਼ਰਨ ਨੂੰ ਫ੍ਰੀ 'ਚ ਮਿਲੇਗਾ ਗਿਫਟ ਦੋਨੋਂ।
ਹਫਤਾ ਹੋ ਗਿਆ ਮੈਨੂੰ ਫੁੱਦੂ ਬਣਾਇਆ।
ਨਹੀਂ ਵੈਸੇ ਇਹਦਾ ਨਿਕਨੇਮ ਅਸੀਂ ਰੱਖਿਆ ਹੋਇਆ ਪਿੱਦੂ ਪਿੱਦੂ ਬਣਿਆ ਫੁੱਦੂ।
ਪਿੱਦੂ ਪਿੱਦੂ ਮਿਆਣੀ ਵਾਲਾ। ਚੱਲ ਠੀਕ ਹੈ ਸ਼ਰਨ।
ਚਲੋ ਜੀ ਠੀਕ ਹੈ
ਵਧੀਆ ਹੋਪ ਤੈਨੂੰ ਵਧੀਆ ਲੱਗਾ ਹੋਇਆ ਗਿਫਟ ਠੀਕ
ਅਨੀ
ਨਹੀਂ ਨਹੀਂ ਬਹੁਤ ਵਧੀਆ ਬਹੁਤ ਵਧੀਆ ਯਾਰ
ਹੈ। ਤੈਨੂੰ ਹਫਤੇ ਬਾਅਦ ਇੱਕ ਹੋਰ ਗਿਫਟ ਦਵਾਂਗੇ।
ਇਹ ਗੱਲ ਕਹਿਣੀ ਹੈ ਯਾਰ।
ਚਲੋ ਕਹੋ ਤੁਸੀਂ ਕਹੋ।
ਬੋਲੋ ਗੱਲ ਲੋ ਯਾਰ। ਗੁਰਚਰਨ ਗੁਰਚਰਨ ਤੋਂ ਲੈ ਜੇ ਐਸ 17 ਫੋਲੋ ਕਰ ਲਓ ਜਾ ਕੇ ਵੀਡੀਓ ਬੜੀ ਚੰਗੀਆਂ ਬਣਾਉਂਦੇ ਆ। ਐ ਵੇਲਾ ਸਾਗਰ ਇਹ ਲਾਈਕ ਕਰਦਾ ਰੋਜ਼ ਮੇਰੀ ਵੀਡੀਓ ਨੂੰ।
ਚਲੋ ਮਾਮਾ
ਉਹ ਕਾਲਾ ਬਣ ਗਿਆ। ਉਹ ਕਾਲਾ ਬੱਦਲ ਹੋ ਗਿਆ।
ਚਲੋ ਠੀਕ ਹੈ ਦੋਸਤੋ ਵੇ ਮਿਲਦੇ ਆ ਅਗਲੇ ਵਲੋਗ 'ਚ।
ਚੱਲ ਮਾਮਾ।